ਕਲਗੀਧਰ ਦਸ਼ਮੇਸ਼ ਪਿਤਾ ਦਾ ਜਗ ਤੇ ਸਾਨੀ ਨਹੀਂ, ਦੁਨੀਆ ਵਿੱਚ ਕੋਈ ਐਸੀ ਕਰ ਸਕਿਆ ਕੁਰਬਾਨੀ ਨਹੀਂ।
ਉਹ ਵਿੱਚ ਸ਼ਹੀਦਾਂ ਲਿਖੀਆਂ ਨੇ ਕਈ ਪੁਸ਼ਤਾਂ ਜਿਸ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਕਲਗੀਧਰ ਦਸ਼ਮੇਸ਼ ਪਿਤਾ ਦਾ ਜਗ ਤੇ ਸਾਨੀ ਨਹੀਂ, ਦੁਨੀਆ ਵਿੱਚ ਕੋਈ ਐਸੀ ਕਰ ਸਕਿਆ ਕੁਰਬਾਨੀ ਨਹੀਂ।
ਉਹ ਵਿੱਚ ਸ਼ਹੀਦਾਂ ਲਿਖੀਆਂ ਨੇ ਕਈ ਪੁਸ਼ਤਾਂ ਜਿਸ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਛੋਟੀ ਉਮਰੇ ਬਾਪੂ ਜੋ ਹੱਥੀਂ ਕੁਰਬਾਨ ਕਰੇ, ਲੋਕਾਂ ਦੇ ਜੋ ਦੁੱਖੜੇ ਹੱਸ ਕੇ ਆਪਣੇ ਸੀਸ ਜਰੇ।
ਉਹ ਕਿੰਨੀਆਂ ਉੱਚੀਆਂ ਸੋਚਾਂ ਸਨ ਉਸ ਬਾਲ ਵਰੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਪੌਲ ਖੰਡੇ ਦੀ ਦੇ ਕੇ ਐਸਾ ਸਿੰਘ ਸਜਾ ਦਿੱਤਾ, ਉਹ ਪੌਲ ਖੰਡੇ ਦੀ ਦੇ ਕੇ ਐਸਾ ਸਿੰਘ ਸਜਾ ਦਿੱਤਾ, ਦੱਬੇ ਕੁਚਲੇ ਲੋਕਾਂ ਨੂੰ ਸਰਦਾਰ ਬਣਾ ਦਿੱਤਾ।
ਉਹ ਜਾਤ ਪਾਤ ਜੰਜੀਰਾਂ ਦਿੱਤੀਆਂ ਕੱਟ ਹਮੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਗਲ ਹੀਰਿਆਂ ਦੀ ਮਾਲਾ, ਸੀਸ ਸੁਨਹਿਰੀ ਚੱਕਰ ਸੀ, ਪਾਤਸ਼ਾਹਾਂ ਦਾ ਪਾਤਸ਼ਾਹ, ਫਕਰਾਂ ਦਾ ਫਕਰ ਸੀ।
ਉਹ ਨੰਦ ਲਾਲ ਕਰੇ ਸਿਫਤਾਂ ਬਾਦਸ਼ਾਹ ਦਰਵੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਆਪਣੇ ਆਪ ਨੂੰ ਵੱਡੇ ਜੋ ਖੱਬੀ ਖਾਂ ਕਹਿੰਦੇ ਸੀ, ਸੁਣ ਸਤਿਗੁਰ ਦਾ ਨਾਵਾਂ ਡੋਬ ਕਾਲਜੇ ਪੈਂਦੇ ਸੀ।
ਉਹ ਲੋਕ ਜਿਨ੍ਹਾਂ ਨੂੰ ਕਹਿੰਦੇ ਸੀ ਇਹ ਜੜ੍ਹਾਂ ਕਲੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਭਾਰਤ ਮਾਂ ਦੇ ਗਲ ਦੀਆਂ ਜਿਸ ਜੰਜੀਰਾਂ ਕੱਟਤੀਆਂ, ਮੁਗਲ ਰਾਜ ਦੀਆਂ ਲੱਗੀਆਂ ਜੜ੍ਹਾਂ ਪਤਾਲੋਂ ਪੱਟਤੀਆਂ।
ਉਹ ਨੀਂਦਾਂ ਉੱਡ ਗਈਆਂ ਪਾਪੀ ਰੋਣਗੇ ਜਿਹੇ ਨਰੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਜਿਹੜੇ ਲੋਕੀ ਡਰਦੇ ਉੱਚੀ ਸਾਹ ਨਾ ਭਰਦੇ ਸੀ, ਜਿਹੜੇ ਲੋਕੀ ਡਰਦੇ ਉੱਚੀ ਸਾਹ ਨਾ ਭਰਦੇ ਸੀ, ਉਹ ਵੇਖੇ ਮੌਤ ਤਾਈਂ ਮਖੌਲਾਂ ਕਰਦੇ ਸੀ।
ਉਹ ਫੇਰ ਜ਼ਮੀਰਾਂ ਜਾਗ ਪਈਆਂ ਇਸ ਮੁਰਦੇ ਦੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਉਸ ਵੇਲੇ ਤਾਂ ਕਲਗੀਧਰ ਨੇ ਹੱਦ ਮੁਕਾ ਦਿੱਤੀ, ਜਿਸ ਦਮ 10 ਲੱਖ ਨਾਲ 40 ਟੱਕਰ ਲਾ ਦਿੱਤੀ।
ਉਹ ਫੌਜਾਂ ਰਹਿ ਗਈਆਂ ਦੰਗ ਵਜੀਦੇ ਖਾਨ ਮਲੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ?
ਮਾਲਾ ਤੇ ਕਿਰਪਾਨ ਗੁਰਾਂ ਇੱਕ ਦਿੱਤੀ ਹੱਥ ਫੜਾ, ਸੰਤ ਅਤੇ ਜਰਨੈਲ ਵੇਖਿਆ ਇੱਕੋ ਜਗ੍ਹਾ ਖੜਾ।
ਓ ਕਰ ਕਰ ਗੱਲਾਂ ਹੋਈਆਂ ਇਸ ਨਿਰਾਲੇ ਭੇਸ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ?
ਫੇਰ ਕਿਹੜਾ ਹੈ, ਉਹ ਕਿਹੜਾ ਹੈ ਜੋ ਲੋਕਾਂ ਖਾਤਰ ਲਾਲ ਕਹਾ ਦੇਵੇ, ਦੇਸ਼ ਧਰਮ ਦੀ ਖਾਤਰ ਜੋ ਸਰਬੰਸ ਲੁਟਾ ਦੇਵੇ?
ਓ ਹੈ ਨਹੀਂ ਕੋਈ ਦਲਬੀਰੇ ਦੀਆਂ ਮਿਸਾਲਾਂ ਜਿਸ ਦੀਆਂ,
ਕੌਣ ਕਰੂਗਾ ਰੀਸਾਂ
ਕਲਗੀਧਰ ਦਸ਼ਮੇਸ਼ ਦੀਆਂ?